ਸਾਡੇ ਦੇਖੋ ਕਈ ਮੁੰਡੇ ਮੇਰੇ ਆਪਣੇ ਯਾਰ ਮਿੱਤਰ ਨੇਗੇ, ਸਿੰਗਰ ਵੀ ਨੇ, ਆਪਾਂ ਨਾਂ ਨਹੀਂ ਉਹਨਾਂ ਲੈਂਦੇ, ਉਹਨਾਂ ਦੇ ਨਾਲ ਇਹ ਬਿਸਤਰੇ ਗਰਮ ਇੱਥੇ ਕਰਦੀ ਰਹੀ ਹੈ, ਠੀਕ ਹੈ ਨਾ ਜੀ ਗੱਲ। ਤੇ ਅਸੀਂ ਇੱਥੇ ਲਿਆ ਕੇ ਬੰਦੇ ਸਾਬਤ ਵੀ ਕਰ ਸਕਦੇ ਹਾਂ ਵੀ ਜਿੰਨਾ ਜਿੰਨਾ ਨਾਲ ਰਹਿੰਦੀ ਰਹੀ ਹੈ, ਤੇ ਜਿਹੜੇ ਬੰਦਿਆਂ ਨਾਲ ਰਹਿੰਦੀ ਰਹੀ ਆ ਉੱਥੇ ਇਹਦੇ ਕਮਰਿਆਂ ਦੇ ਖਰਚੇ ਫਰਚੇ ਸਾਰਾ ਕੁਝ ਚੱਲਦੇ ਚੱਕਦੇ ਰਹੇ ਨੇਗੇ। ਉਹ ਸਾਡੇ ਪੰਜਾਬੀ ਮੁੰਡਿਆਂ ਨੇ ਹੀ ਇਹ ਥੋੜ੍ਹਾ ਜਿਹਾ ਪੈਰਾਂ 'ਤੇ ਖੜੀ ਕਰ। ਫਿਰ ਮੈਨੂੰ ਫਿਲਮਾਂ ਦੇ ਵਿੱਚ ਕੰਮ ਕਿਵੇਂ ਮਿਲਦਾ, ਜਾਂ ਮੈਂ ਰਿਤਿਕ ਰੋਸ਼ਨ ਦੀ ਗੱਲ ਕਰ ਲਓ ਜਾਂ ਜਿੰਨੀਆਂ ਵੀ ਹੋਰ ਜਿਹੜੀਆਂ ਬਾਲੀਵੁੱਡ ਦੀਆਂ ਮਹਾਨ ਹਸਤੀਆਂ ਦੀ ਗੱਲ ਕਰ ਲਓ, ਫਿਰ ਉਹਨਾਂ ਦੇ ਨਾਲ ਇਹ ਆਪਣਾ ਇਹਦਾ ਬਿਸਤਰੇ ਗਰਮ ਕਰਨ ਦਾ ਕੰਮ ਰਿਹਾ।
ਸਿਮਰਨਜੀਤ ਸਿੰਘ ਮਾਨ ਹੁਣਾਂ ਦਾ ਬਿਆਨ ਆਉਂਦਾ ਕੱਲ, ਉਹ ਬਹੁਤ ਚਰਚਾ 'ਚ ਹੈ।
ਬਹੁਤ ਸੋਹਣਾ ਬਿਆਨ ਆ। ਰਿਤਿਕ ਰੋਸ਼ਨ ਦੇ ਉੱਪਰ ਕਿੰਨਾ ਦਾ ਇਹਨਾਂ ਨੇ ਕਿੰਨਾ ਦਾ ਪਤਾ ਨੇ ਇਹੋ ਜਿਹੇ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਉਹ ਵੀ ਮੇਰੇ ਨਾਲ ਸ਼ੋਸ਼ਣ ਕੀਤਾ ਇਹਨੇ, ਇਹ ਤਾਂ ਆਪਦੀਆਂ ਵੀਡੀਓ ਨੇ
ਹੂੰ ਹਾਂ
ਕਰਕੇ ਪਹਿਲਾਂ ਬਿਸਤਰੇ ਗਰਮ, ਬਾਅਦ ਚ ਕਹਿੰਦੇ ਨੇ ਸਾਡਾ ਰੇਪ ਹੋਇਆ।
ਹੂੰ
ਇਹੋ ਜਿਹੀਆਂ ਜਿਹੜੀਆਂ ਇਹਨਾਂ ਨੇ ਇਹ ਜਿਹੜੀ ਪਿਰਤ ਪਾਈ ਹੋਈ ਹੈ ਇਹਨਾਂ ਨੇ, ਜਿਹੜਾ ਸਾਡਾ ਖਿਲਾਫ ਬੋਲਣ ਦਾ ਜਿਹੜਾ ਇਨਾਮ ਭਾਜਪਾ ਨੇ ਇਹਨੂੰ ਦਿੱਤਾ, ਇਹਨੂੰ ਲੋਕ ਸਭਾ ਮੈਂਬਰ ਬਣਾਤਾ, ਇਹਨੂੰ ਨਾਮ ਮਿਲਿਆ ਸਾਡੇ ਖਿਲਾਫ ਬੋਲਣ ਦਾ। ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਕੋਈ ਸਖਤ ਇਹਦੇ ਖਿਲਾਫ ਕੋਈ ਸਟੈਪ ਨਹੀਂ ਚੱਕਦਾ, ਤਾਂ ਅਸੀਂ ਇਹੀ ਗੱਲ ਕਹਾਂਗੇ ਵੀ ਇਹ ਵੀ ਜਿਹੜੀ ਕਿ ਬੋਲੀ ਭਾਜਪਾ ਦੀ ਤੇ ਅਮਿਤ ਸ਼ਾਹ ਦੀ ਬੋਲਦਾ, ਜਿਵੇਂ ਕਿ ਇਹ ਉਹਨਾਂ ਦੇ ਮੂਹਰੇ ਚੁੱਪ ਕਰ ਜਾਂਦਾ, ਉਹਨਾਂ ਦੇ ਮੂਹਰੇ ਗੋਡੇ ਟੇਕ ਜਾਂਦਾ। ਕੱਲਾ ਉਹੀ ਸਿਰ ਤੇ ਪੱਗਾਂ ਸਿਰ ਨਾ ਫਸਾਓ, ਤਾਂ ਸਿੱਖਾਂ ਦੀ ਜਿਹੜੀ ਕਿ ਨੁਮਾਇੰਦਗੀ ਕਰਕੇ ਦਿਖਾਓ, ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਕੇ ਦਿਖਾਓ। ਉਹ ਜਿਹੜਾ ਕਿ ਉਹ ਮੁੰਡੇ ਨੇ ਜਿਹੜੇ ਨੇ ਸੰਤਾਂ ਦਾ ਰੋਲ ਨਿਭਾਇਆ, ਉਹਦੇ ਖਿਲਾਫ ਅਸੀਂ ਪੂਰਾ ਸਖਤ ਐਕਸ਼ਨ ਲਵਾਂਗੇ।
ਹੂੰ
ਜੇਕਰ ਸਾਨੂੰ ਕਿਤੇ ਵੀ ਇੱਧਰ ਕਿਤੇ ਉਹ ਮਿਲਦਾ ਦਿਖਦਾ, ਅਸੀਂ ਤਾਂ ਉਹਦਾ ਝੁੱਗਾ ਪਾੜਾਂਗੇ ਬਾਈ। ਸੰਤਾਂ ਦੀ ਰੀਸ ਕਿਵੇਂ ਕਰ ਸਕਦਾ ਉਹ ਬੰਦਾ ਜਿਹੜਾ ਕਿ ਬੀੜੀਆਂ ਪੀਣਾ, ਸਿਗਰਟਾਂ ਪੀਣਾ, ਹਨਾ।
ਬਾਲੀਵੁੱਡ ਦੀ ਅਦਾਕਾਰਾ ਏ ਜਿਸ ਦਾ ਨਾਮ ਅਕਸਰ ਪੰਜਾਬ ਦੇ ਵਿੱਚ ਜਦੋਂ ਲੈਂਦੇ ਆ ਤਾਂ ਵਿਵਾਦ ਛਿੜ ਜਾਂਦਾ ਹੈ, ਤੇ ਉਹ ਨਾਮ ਹੈ ਕੰਗਨਾ ਰਣੌਤ ਦਾ। ਕੰਗਨਾ ਰਣੌਤ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਪੰਜਾਬ ਦੇ ਵਿੱਚ ਚੱਲੀਆਂ, ਇੱਕ ਫਿਲਮ ਦਾ ਜ਼ਿਕਰ ਬਹੁਤ ਚੱਲ ਰਿਹਾ ਸੀ ਤੇ ਬੀਤੇ ਦਿਨਾਂ ਇੱਕ ਨਵਾਂ ਵਿਵਾਦ ਤੁਰਦਾ ਏ ਜਦੋਂ ਸਿਮਰਨਜੀਤ ਸਿੰਘ ਮਾਨ, ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਦਾ ਇੱਕ ਬਿਆਨ ਕੰਗਨਾ ਰਣੌਤ ਨੂੰ ਲੈ ਕੇ ਆਉਂਦਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕੰਗਨਾ ਰਣੌਤ ਨੂੰ ਹੋ ਸਕਦਾ ਕਿ ਰੇਪ ਵਰਗੀ ਘਟਨਾ ਦਾ ਤਜਰਬਾ ਜ਼ਿਆਦਾ ਹੋਵੇ। ਗੱਲਬਾਤ ਕਰਾਂਗੇ, ਸਾਡੇ ਨਾਲ ਭਾਨਾ ਸਿੱਧੂ ਮੌਜੂਦ ਨੇ, ਅਕਸਰ ਸਮਾਜਿਕ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਨੇ। ਬਾਈ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਬਾਈ, ਕੰਗਨਾ ਰਣੌਤ ਚਰਚਾਵਾਂ ਦੇ ਵਿੱਚ ਹੈ। ਕੰਗਨਾ ਰਣੌਤ ਨੇ ਇਸ ਤੋਂ ਪਹਿਲਾਂ ਕਿਸਾਨਾਂ ਨੂੰ ਲੈ ਕੇ ਕਹਿੰਦੇ ਬਿਆਨ ਬਹੁਤ ਜ਼ਬਰਦਸਤ ਦਿੱਤਾ, ਕਹਿੰਦੀ ਕਿ ਅੰਦੋਲਨ ਦੇ ਵਿੱਚ ਰੇਪ ਹੁੰਦੇ ਸੀ, ਜੇ ਬੀਜੇਪੀ ਨਾ ਛੇਤੀ ਅੰਦੋਲਨ ਚੁਕਾਉਂਦੀ ਤਾਂ ਉੱਥੇ ਰੇਪ ਬਹੁਤ ਹੋਣੇ ਸੀ।
ਹਾਂਜੀ, ਦੇਖੋ ਬਾਈ, ਜਿਹੜੀ ਇਹ ਘਟਨਾਵਾਂ ਨੇ ਜਾਂ ਕੰਗਣਾ ਦੀ ਗੱਲ ਕਰ ਲਓ, ਜਿਹੜੀਆਂ ਹੋਰ ਜਿੰਨੀਆਂ ਵੀ ਘਟਨਾਵਾਂ ਵਾਪਰ ਰਹੀਆਂ ਨੇਗੀਆਂ, ਇਹ ਕੀ ਹੈ, ਇਹ ਆਪਾਂ ਨੂੰ ਟੈਸਟ ਕਰਕੇ ਦੇਖਿਆ ਜਾ ਰਿਹਾ ਪੰਜਾਬ ਨੂੰ, ਖਾਸ ਕਰਕੇ ਆਪਣੀ ਸਿੱਖ ਕਮਿਊਨਿਟੀ ਨੂੰ ਵੀ ਦੇਖਦੇ ਹਾਂ ਵੀ ਜਿਹੜੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਭਾਰਤ ਦੇ ਵਿੱਚ ਆ ਜਿਹੜਾ ਇਹਨਾਂ ਨੇ ਕਾਨੂੰਨ ਲੈ ਕੇ ਆਉਣਾ ਜਾਂ ਇਹਨਾਂ ਨੇ ਆਪੋ ਆਪਣੇ ਮਨ ਮਰਜ਼ੀ ਚਲਾਉਣਾ ਜਾਂ RSS ਦੀ ਵਿਚਾਰਧਾਰਾ ਕਹਿ ਦਈਏ ਜਿਹੜੀ ਉਹ ਅਪਣਾਉਣੀਆਂ ਨੇਗੀਆਂ। ਜਿਵੇਂ ਕਿਸੇ ਟਾਈਮ ਆਪਾਂ ਗੱਲ ਕਰੀਏ, ਮੁਗਲਾਂ ਨੇ ਇੱਥੇ ਰਾਜ ਕੀਤਾ, ਅੰਗਰੇਜ਼ਾਂ ਨੇ ਰਾਜ ਕੀਤਾ। ਹੁਣ ਜਿਹੜੀਆਂ ਇਹ ਜਿਹੜੀਆਂ ਕਿ ਵਿਚਾਰਧਾਰਾ ਨੇ ਰਾਜ ਕਰਨ ਨੂੰ ਫਿਰਦੀਆਂ ਨੇ, ਇਹਨਾਂ ਨੂੰ ਪਤਾ ਵੀ ਜਿਹੜੀ ਪੰਜਾਬ ਦੀ ਸਿੱਖ ਕਮਿਊਨਿਟੀ ਹੈ ਉਹ ਸਾਰੇ ਕੰਮਾਂ ਦੇ ਵਿੱਚ ਰੋੜਾ ਮੰਨਦੀ ਹੈ। ਉਹਦੇ ਵਿੱਚ ਸਾਨੂੰ ਇਹ ਟੈਸਟ ਕਰਕੇ ਦੇਖਿਆ ਜਾ ਰਿਹਾ ਸੈਂਟਰ ਵੱਲੋਂ ਵੀ ਦੇਖਦੇ ਆ ਵੀ ਇਹ ਇਹਨਾਂ ਕਿੰਨੇ ਕੁ ਪਾਣੀ 'ਚ ਨੇ, ਇਹ ਪਹਿਲਾਂ ਵਾਂਗੂ ਜਾਗਦੇ ਨੇ ਜਾਂ ਮਰ ਗਏ। ਦੇਖੋ, ਇਹ ਸਭ ਨੂੰ ਇਹ ਚੀਜ਼ ਦਾ ਪਤਾ ਹੀ ਆ ਕਿ ਜੋ ਹਰ ਇੱਕ ਕੰਮ ਲਈ ਭਾਰਤ ਨੂੰ ਬਚਾਉਣ ਲਈ ਜੋ ਲੜਦਾ, ਪੰਜਾਬ ਲੜਦਾ, ਸਿੱਖ ਲੜਦੇ ਨੇ। ਇਸ ਕਰਕੇ ਜੇ ਆਪਾਂ ਕੰਗਣਾ ਦੀ ਗੱਲ ਕਰੀਏ, ਕੰਗਣਾ ਦਾ ਦੇਖੋ ਇਹ ਜੋ ਇਹਦੀ ਪਛਾਣ ਕੀ ਹੈ, ਇਹਦੀ ਪਛਾਣ ਇਹ ਹੈ, ਪਹਿਲਾਂ ਤਾਂ ਇਹਦੀ ਆਪਾਂ ਗੱਲ ਕਰੀਏ ਫਿਲਮਾਂ ਦੇ ਵਿੱਚ ਕਿਵੇਂ ਆਈ ਇਹ। ਸਭ ਤੋਂ ਪਹਿਲਾਂ ਤਾਂ ਹਿਮਾਚਲ ਦੇ ਵਿੱਚ ਆਇਆ, ਹਿਮਾਚਲ ਤੋਂ ਇੱਥੇ ਇੱਕ ਕੁੜੀ ਕੰਮ ਕਰਨ ਲਈ ਆਉਂਦੀ ਹੈ ਪੰਜਾਬ ਦੇ ਵਿੱਚ। ਚੰਡੀਗੜ੍ਹ ਸਾਡਾ ਹੀ ਆ, ਚੰਡੀਗੜ੍ਹ ਸਾਰਾ ਪੰਜਾਬ ਦਾ ਸਾਡੀ ਧਰਤੀ ਦੇ ਉੱਪਰ ਬਣਿਆ ਹੋਇਆ, ਇੱਥੇ ਕੰਮ ਕਰਨ ਲਈ ਆਉਂਦੀ ਹੈ। ਇੱਥੇ ਸਾਡੇ ਦੇਖੋ ਕਈ ਮੁੰਡੇ ਮੇਰੇ ਆਪਣੇ ਯਾਰ ਮਿੱਤਰ ਨੇਗੇ, ਸਿੰਗਰ ਵੀ ਨੇ, ਆਪਾਂ ਨਾਂ ਨਹੀਂ ਉਹਨਾਂ ਲੈਂਦੇ, ਉਹਨਾਂ ਦੇ ਨਾਲ ਇਹ ਬਿਸਤਰੇ ਗਰਮ ਇੱਥੇ ਕਰਦੀ ਰਹੀ ਹੈ। ਠੀਕ ਹੈ ਨਾ ਜੀ ਗੱਲ? ਬਿਸਤਰੇ ਗਰਮ ਕਰਦੀ ਰਹੀ ਹੈ। ਜਿਹੜਾ ਕਿ ਇਹਨੇ ਸਾਡੇ ਤੇ ਇਲਜ਼ਾਮ ਲਾਇਆ, ਸਾਡੇ ਇਲਜ਼ਾਮ ਸਾਬਤ ਕਰਦੇ, ਅਸੀਂ ਇੱਥੇ ਲਿਆ ਕੇ ਬੰਦੇ ਸਾਬਤ ਵੀ ਕਰ ਸਕਦੇ ਹਾਂ ਵੀ ਜਿੰਨਾ ਜਿੰਨਾ ਨਾਲ ਰਹਿੰਦੀ ਰਹੀ ਹੈ। ਠੀਕ ਹੈ ਨਾ ਗੱਲ? ਉੱਥੇ ਜਿਹੜੇ ਬੰਦਿਆਂ ਨਾਲ ਰਹਿੰਦੀ ਰਹੀ ਆ, ਉੱਥੇ ਇਹਦੇ ਕਮਰਿਆਂ ਦੇ ਖਰਚੇ ਫਰਚੇ ਸਾਰਾ ਕੁਝ ਚੱਲਦੇ ਚੱਕਦੇ ਰਹੇ ਨੇਗੇ। ਉਹ ਸਾਡੇ ਪੰਜਾਬੀ ਮੁੰਡਿਆਂ ਨੇ ਹੀ ਇਹ ਥੋੜ੍ਹਾ ਜਿਹਾ ਪੈਰਾਂ ਤੇ ਖੜੀ ਕਰਤੀ। ਪੈਰਾਂ ਤੇ ਖੜੀ ਕਰਨ ਤੋਂ ਬਾਅਦ ਇਹ ਫੇਰ ਅੱਗੇ ਕੀ ਹੋਇਆ? ਅੱਗੇ ਚਲੋ ਇੱਥੋਂ ਇਹ ਚੰਡੀਗੜ੍ਹ ਤੋਂ ਸਾਡੇ ਮੋਹਾਲੀ ਚੋਂ ਨਿਕਲ ਕੇ ਜਾਂਦੀ ਹੈ ਅੱਗੇ ਬੰਬੇ ਦੇ ਵਿੱਚ ਜਾ ਕੇ, ਫਿਰ ਮੈਨੂੰ ਫਿਲਮਾਂ ਦੇ ਵਿੱਚ ਕੰਮ ਕਿਵੇਂ ਮਿਲਦਾ, ਜਾਂ ਮੈਂ ਰਿਤਿਕ ਰੋਸ਼ਨ ਦੀ ਗੱਲ ਕਰ ਲਓ ਜਾਂ ਜਿੰਨੀਆਂ ਵੀ ਹੋਰ ਜਿਹੜੇ ਬਾਲੀਵੁੱਡ ਦੀਆਂ ਮਹਾਨ ਹਸਤੀਆਂ ਦੀ ਗੱਲ ਕਰ ਲਓ, ਫਿਰ ਉਹਨਾਂ ਦੇ ਨਾਲ ਇਹ ਆਪਣਾ ਇਹਦਾ ਬਿਸਤਰੇ ਗਰਮ ਕਰਨ ਦਾ ਕੰਮ ਰਿਹਾ। ਠੀਕ ਹੈ ਨਾ ਗੱਲ? ਫਿਰ ਉੱਥੇ ਇਹਨੂੰ ਬਾਲੀਵੁੱਡ ਦੇ ਵਿੱਚ ਫਿਲਮਾਂ ਦੇ ਵਿੱਚ ਕੰਮ ਮਿਲਦਾ। ਉੱਥੇ ਆ ਚੱਲ ਇਹਨੂੰ ਜਾ ਕੇ ਫਿਲਮਾਂ ਦੇ ਵਿੱਚ ਇਹਨੂੰ ਇੱਕ ਦੋ ਫਿਲਮਾਂ ਚੱਲ ਜਾਂਦੀਆਂ ਨੇਗੀਆਂ। ਫਿਰ ਦੁਬਾਰਾ ਜੇ ਚਾਵਲਾਂ ਨਹੀਂ ਮਾਰਨੋਂ ਹਟਦੀ ਤੇ ਫਿਲਮਾਂ ਜਾਂਦੀਆਂ ਨੇ ਫਲਾਪ। ਫਿਰ ਇਹਨੇ ਦੇਖਦਾ ਵੀ ਹੁਣ ਮੈਂ ਨਵਾਂ ਕੰਮ ਕੀ ਫੜਾਂ। ਜਦੋਂ ਇਹਨੇ ਫਿਲਮਾਂ ਇੱਕ ਅੱਧੀ ਚੱਲ ਗਈ ਕੋਈ ਫਿਲਮਾਂ ਦੇ ਵਿੱਚ ਉਹਨੂੰ ਕੰਮ ਕਰਨ ਮਿਲਣੋਂ ਹਟ ਗਿਆ, ਇਹਨੇ ਚਾਵਲਾਂ ਮਾਰਨੋਂ ਨਾ ਹਟੀ। ਫਿਰ ਇਹਨੇ ਆਖਿਆ ਵੀ ਹੁਣ ਕੀ ਕੰਮ ਕਰਾਂ? ਇਹਨੇ ਆਖਿਆ ਵੀ ਹੁਣ ਮੈਂ ਰਾਜਨੀਤੀ ਵੱਲ ਦੇਖਦੀ ਹਾਂ। ਫਿਰ ਇਹਨੇ ਜਿਉਂ ਇਹਨੇ ਆਖਿਆ ਵੀ ਟਾਰਗੇਟ ਕਿਹਨੂੰ ਕਰਾਂ? ਦੇਖੋ, ਜੇ ਹੁਣ ਕੋਈ ਬਿਹਾਰ ਵਾਲਿਆਂ ਨੂੰ ਗੱਲ ਬੋਲੂਗਾ ਉਹ ਕੋਈ ਸਹਿ ਲੂਗਾ, ਕੋਈ ਹੋਰ ਵਾਲਿਆਂ ਨੂੰ ਗੱਲ ਬੋਲੂਗਾ ਸਹਿ ਲੂਗਾ, ਜੇ ਕੋਈ ਗੱਲ ਪੰਜਾਬੀਆਂ ਨੂੰ ਬੋਲੂ ਜਾਂ ਸਿੱਖਾਂ ਨੂੰ ਬੋਲੂ ਉਹ ਗੱਲ ਨਹੀਂ ਸਹਿ ਸਕਦੇ। ਫਿਰ ਇਹਨੇ ਜਿਉਂ ਉਦੋਂ ਤੋਂ ਲੈ ਕੇ ਸਾਡੇ ਤੇ ਹਮਲੇ ਜਿਹੜੇ ਸ਼ੁਰੂ ਕਰਨੇ ਸ਼ੁਰੂ ਕੀਤੇ, ਪੰਜਾਬ ਤੇ ਸਿੱਖਾਂ ਦੇ ਹਮਲੇ ਕਰਨੇ ਸ਼ੁਰੂ ਕੀਤੇ। ਫਿਰ ਉਹਦਾ ਇਹਨੂੰ ਗਿਫਟ ਮਿਲਿਆ, ਭਾਜਪਾ ਨੇ, RSS ਨੇ ਦਿੱਤਾ ਕਿ ਇਹਨੂੰ ਟਿਕਟ ਦਿੱਤੀ ਭਾਜਪਾ ਨੇ ਹਿਮਾਚਲ ਦੇ ਵਿੱਚੋਂ, ਠੀਕ ਹੈ, ਆਪਣਾ ਧਰਮਸ਼ਾਲਾ ਤੋਂ, ਤੇ ਟਿਕਟ ਨੂੰ ਦਿੱਤੀ ਹੋਈ, ਫਿਰ ਇਹ ਜਾ ਕੇ MP ਬਣ ਗਈ। ਜਿਹੜਾ ਸਾਡਾ ਖਿਲਾਫ ਬੋਲਣ ਦਾ ਜਿਹੜਾ ਇਨਾਮ ਭਾਜਪਾ ਨੇ ਇਹਨੂੰ ਦਿੱਤਾ, ਇਹਨੂੰ ਲੋਕ ਸਭਾ ਮੈਂਬਰ ਬਣਾਤਾ, ਇਹਨੂੰ ਨਾਮ ਮਿਲਿਆ ਸਾਡੇ ਖਿਲਾਫ ਬੋਲਣ ਦਾ। ਪਹਿਲਾਂ ਇਹ ਫਿਲਮਾਂ ਦੇ ਵਿੱਚ ਇਹਨੂੰ ਐਵੇਂ ਜੇ ਕੋਈ ਕੰਮ ਜਾ ਕੇ ਮਿਲਿਆ, ਐਵੇਂ ਜੋ ਇਹਨੇ ਚਾਵਲਾਂ ਮਾਰੀਆਂ, ਜੋ ਇਹਨੇ ਬਿਸਤਰੇ ਗਰਮ ਕੀਤੇ, ਇਸ ਤੋਂ ਬਾਅਦ ਹੁਣ ਇਹਨੂੰ ਜਿਹੜਾ ਕਿ ਆਹ ਨਾਮ ਇਹਨੂੰ ਮਿਲਿਆ। ਇਹ ਜਿਹੜੀ ਪਛਾਣ ਹੈ ਇਹਦੇ ਕਰਕੇ। ਹੋਰ ਇਹਦਾ ਕੋਈ ਸਮਾਜ ਲਈ ਕੋਈ ਦੇਣ ਦਿਖਾ ਦਿਓ। ਜਿਹੜੀ ਇਹ ਗੱਲ ਕਹਿੰਦੀ ਹੈ ਵੀ ਮਹਿਲਾ ਦੇ ਜਾ ਕੇ ਵੀ ਮੈਂ ਮਹਿਲਾ ਦੇ ਹੱਕ ਦੇ ਵਿੱਚ ਬੋਲਦੀ ਹਾਂ, ਮਹਿਲਾ ਸ਼ਕਤੀਕਰਨ ਦੇ ਹੱਕ ਦੇ ਵਿੱਚ ਬੋਲਦੀ ਹਾਂ, ਕਿਹੜਾ ਤੇਰਾ ਪ੍ਰੋਟੈਸਟ ਕੀਤਾ, ਕਿਹੜੀ ਤੂੰ ਜੇਲ੍ਹ ਕੱਟ ਕੇ ਆਈ ਆ, ਕਿਹੜੀ ਤੇਰੀ ਦੇਣ ਹੈ ਜਿਹੜੇ ਤੂੰ ਆਪਦੇ ਆਪ ਨੂੰ ਇਹ ਸਾਬਤ ਕਰਦੀ ਆ ਵੀ ਇਹ ਹੈ। ਇਹਦਾ ਵਿੱਚ ਦੇਖੋ ਜੀ ਗੱਲ, ਮੈਂ ਇਹਦੇ ਵਿੱਚ ਬਾਈ ਜੀ ਗਗਨ ਜੀ ਇਹ ਕਹਿਣਾ ਚਾਹਣਾ ਕਿ ਦੇਖੋ, ਐਵੇਂ ਤਾਂ ਹਰ ਇੱਕ ਕੋਈ ਸਿੱਖਾਂ ਨੂੰ ਟਾਰਗੇਟ ਕਰੂਗਾ। ਜਿਹੜੀ ਗੱਲ ਕਰਨ ਵਾਲੀ ਬਣਦੀ ਆ, ਉਹ ਇਹ ਬਣਦੀ ਹੈ ਕਿ ਜਿਵੇਂ ਕਿ ਚਲੋ ਥੋੜਾ ਮੋਟਾ ਬਿਆਨ ਹਿਮਾਚਲ ਦੇ ਮੁੱਖ ਮੰਤਰੀ ਦਾ ਆਇਆ, ਉਹਨਾਂ ਨੇ ਸੰਸਦ ਦੇ ਵਿੱਚ ਵੀ ਰੌਲਾ ਪਿਆ, ਪਰ ਸਾਡੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਸੱਤਾ ਜਿਹੜੀ ਕਿ ਸਰਕਾਰ ਆ ਸਾਡੀ ਪੰਜਾਬ ਸਰਕਾਰ ਨੂੰ ਪੂਰਾ ਸਖਤ ਐਕਸ਼ਨ ਲੈਣਾ ਚਾਹੀਦਾ ਇਹਦੇ ਖਿਲਾਫ। ਇਹਦੀ ਮੈਂਬਰਸ਼ਿਪ ਜਿਹੜੀ ਕਿ ਖਾਰਜ ਕਰਾਉਣੀ ਚਾਹੀਦੀ ਹੈ, ਇਹਨੂੰ ਲੋਕ ਸਭਾ ਦੇ ਵਿੱਚੋਂ ਕੱਢਣਾ ਚਾਹੀਦਾ। ਭਾਜਪਾ ਦਾ ਇੱਕ ਦੇਖੋ, ਉਹਨਾਂ ਨੇ ਇੱਕ ਜਦੋਂ ਦੇਖਿਆ ਵੀ ਗੱਲ ਵਾਇਰਲ ਹੋ ਗਈ, ਉਹਨਾਂ ਨੇ ਇੱਕ ਡਰਾਮਾ ਜਿਹਾ ਕਰਿਆ ਵੀ ਅੱਗੇ ਤੋਂ ਜਿਹੜੀ ਕਿ ਤੁਹਾਡੀ ਇਹ ਜਿਹੀ ਸ਼ਿਕਾਇਤ ਨਾ ਆਵੇ ਅੱਗੇ ਤੋਂ। ਇਹ ਚੁੱਪ ਕਰਨ ਵਾਲੀ ਜਨਾਨੀ ਹੈਗੀ ਹੈ। ਜਿਹੜਾ ਸਾਡਾ ਐਡਾ ਪਵਿੱਤਰ ਅੰਦੋਲਨ ਰਿਹਾ, ਜਿਹਦੇ ਵਿੱਚ ਅਸੀਂ ਦੇਖੋ ਉੱਥੇ ਸਾਰੀ ਦਿੱਲੀ ਨੂੰ ਖਾਣਾ ਖਵਾ ਕੇ ਆਏ ਆ, ਕਿੰਨਾ ਲੋਕਾਂ ਨੂੰ ਅਸੀਂ ਪੂਰੇ ਭਾਰਤ ਦੀ ਲੜਾਈ ਲੜ ਕੇ ਆਏ ਆ, ਇਕੱਲੇ ਆਪਦੀ ਕਿਸਾਨੀ ਦੀ ਲੜਾਈ ਨਹੀਂ ਲੜੀ ਪੰਜਾਬੀਆਂ ਨੇ। ਉਹਦੇ ਵਿੱਚ ਸਾਨੂੰ ਰੇਪ ਦੀਆਂ ਘਟਨਾਵਾਂ ਤੇ ਕਰਦਾ ਇਹਨੇ ਆਰੋਪ ਲਾਇਆ। ਇਸ ਕਰਕੇ ਇੱਥੇ ਕਿਸਾਨ ਨੇ ਵੱਡੀ ਗਿਣਤੀ ਦੇ ਵਿੱਚ। ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਕੋਈ ਸਖਤ ਇਹਦੇ ਖਿਲਾਫ ਕੋਈ ਸਟੈਪ ਨਹੀਂ ਚੱਕਦਾ, ਤਾਂ ਅਸੀਂ ਇਹੀ ਗੱਲ ਕਹਾਂਗੇ ਵੀ ਇਹ ਵੀ ਜਿਹੜੀ ਕਿ ਬੋਲੀ ਭਾਜਪਾ ਦੀ ਤੇ ਅਮਿਤ ਸ਼ਾਹ ਦੀ ਬੋਲਦਾ, ਜਿਵੇਂ ਕਿ ਇਹ ਉਹਨਾਂ ਦੇ ਮੂਹਰੇ ਚੁੱਪ ਕਰ ਜਾਂਦਾ, ਉਹਨਾਂ ਦੇ ਮੂਹਰੇ ਗੋਡੇ ਟੇਕ ਜਾਂਦਾ। ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਸਾਡੇ ਸਿੱਖਾਂ ਨੂੰ ਇਹ ਕਿਵੇਂ ਟਾਰਗੇਟ ਕਰ ਰਹੀ ਹੈ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਟਾਰਗੇਟ ਕਰ ਰਹੀ ਹੈ। ਉਹ ਜਿਹੜਾ ਕਿ ਉਹ ਮੁੰਡੇ ਨੇ ਜਿਹੜੇ ਨੇ ਸੰਤਾਂ ਦਾ ਰੋਲ ਨਿਭਾਇਆ, ਉਹਦੇ ਖਿਲਾਫ ਅਸੀਂ ਪੂਰਾ ਸਖਤ ਐਕਸ਼ਨ ਲਵਾਂਗੇ। ਜੇਕਰ ਸਾਨੂੰ ਕਿਤੇ ਵੀ ਇੱਧਰ ਕਿਤੇ ਉਹ ਮਿਲਦਾ ਦਿਖਦਾ, ਅਸੀਂ ਤਾਂ ਉਹਦਾ ਝੁੱਗਾ ਪਾੜਾਂਗੇ ਬਾਈ। ਸਾਡੇ ਸੰਤਾਂ ਦਾ ਰੋਲ ਕਿਰਦਾਰ ਉਹਨੇ ਕੀਤਾ ਹਨਾ, ਇਹਦਾ ਸੰਤਾਂ ਦੀ ਰੀਸ ਕਿਵੇਂ ਕਰ ਸਕਦਾ ਉਹ ਬੰਦਾ ਜਿਹੜਾ ਕਿ ਬੀੜੀਆਂ ਪੀਣਾ, ਸਿਗਰਟਾਂ ਪੀਣਾ, ਹਨਾ? ਤੇ ਇਸ ਕਰਕੇ ਅਸੀਂ ਤਾਂ ਉਹਨੂੰ ਤਾਂ ਦੇਖਣਾ ਹੀ ਦੇਖਣਾ, ਪਰ ਜਿਨ੍ਹਾਂ ਨੇ ਵੀ ਇਹ ਜੋ ਕੁਛ ਇਹਨੇ ਜਿਹੜੀ ਫਿਲਮ ਲੈ ਕੇ ਆ ਰਹੀ ਹੈ ਐਮਰਜੈਂਸੀ, ਉਹ ਫਿਲਮ ਅਸੀਂ ਪੰਜਾਬ ਦਾ ਦੇਖੋ ਲੱਗਣੀ ਨਹੀਂ ਦੇਣੀ। ਤੇ ਪਰ ਪੂਰੇ ਭਾਰਤ ਦੇ ਵਿੱਚ ਇਹਦਾ ਬਾਈਕਾਟ ਚਾਹੀਦਾ। ਉਹਦੇ ਵਿੱਚ ਕੀ ਦਿਖਾਇਆ ਗਿਆ? ਖਾਸ ਕਰਕੇ ਸੰਤਾਂ ਨੂੰ ਇਹ ਦਿਖਾਇਆ ਗਿਆ ਫਿਲਮ ਦੇ ਵਿੱਚ ਵੀ ਇਹ ਕਾਂਗਰਸ ਦਾ ਏਜੰਟ ਸੀ, ਜਿਹੜੀ ਕਿ ਮੇਨ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਇਹਨੂੰ ਦੋ ਚੀਜ਼ਾਂ ਦੇ ਵਿੱਚ ਇਹਨੂੰ ਦੋ ਚੀਜ਼ਾਂ ਦਾ ਇਹਨੂੰ ਜਿਹੜੀਆਂ ਭਾਜਪਾ ਜਾਂ ਆਰਐਸਐਸ ਆ, ਦੋ ਜਿਹੜੇ ਮੁੱਖ ਮੁੱਦਿਆਂ ਤੇ ਜਿਹੜੇ ਜਦੋਂ ਬੋਲਦੀ ਆ, ਜਾਂ ਪੰਜਾਬ ਦੇ ਖਿਲਾਫ ਜਾਂ ਕਾਂਗਰਸ ਦੇ ਖਿਲਾਫ, ਉਦੋਂ ਇਹਨੂੰ ਜਾ ਕੇ ਇਹਨੂੰ ਹਾਈਪ ਮਿਲਦੀ ਹੈ। ਹੁਣ ਇਹਦੇ ਵਿੱਚ ਇਹ ਚੀਜ਼ ਦਿਖਾ ਰਹੇ ਨੇ ਕਿ ਜਿਹੜੀ ਉਹ ਫਿਲਮ ਦੇ ਵਿੱਚ ਹਨਾ, ਇਹ ਫਿਲਮ ਅਸੀਂ ਪੂਰਨ ਤੌਰ ਤੇ ਬਾਈਕਾਟ ਪੰਜਾਬੀਆਂ ਵੱਲੋਂ ਤਾਂ, ਸਿੱਖਾਂ ਵੱਲੋਂ ਤਾਂ ਹੈਗਾ ਹੀ ਹੈਗਾ, ਪਰ ਸਾਡਾ ਮਕਸਦ ਆ ਕਿ ਪੰਜਾਬ ਸਰਕਾਰ ਦੇਖੋ, ਪੰਜਾਬ ਦਾ ਮੁੱਖ ਮੰਤਰੀ ਆਪਣਾ ਪ੍ਰਧਾਨ ਮੰਤਰੀ ਨੂੰ ਲੈਟਰ ਲਿਖੇ, ਸੈਂਸਰ ਬੋਰਡ ਨੂੰ ਲਿਖੇ, ਜਿੱਥੇ ਵੀ ਕਿਤੇ ਸਾਡੀ ਇਸ ਪੂਰਾ ਭਰਪੂਰ ਜ਼ੋਰ ਲਵਾ ਕੇ ਫਿਲਮ ਦਾ ਪੂਰਨ ਤੌਰ ਤੇ ਬਾਈਕਾਟ ਹੋਣਾ ਚਾਹੀਦਾ। ਤੇ ਦੂਜਾ ਜਿਹੜੀ ਇਹਦੀ ਲੋਕ ਸਭਾ ਦੀ ਮੈਂਬਰਸ਼ਿਪ ਆ, ਉਹ ਖਾਰਜ ਕੀਤੀ ਜਾਣੀ ਚਾਹੀਦੀ ਆ ਕਿ ਇਹ ਸਿੱਖਾਂ ਨੂੰ, ਕਿਸਾਨਾਂ ਨੂੰ ਕਿਸ ਤਰ੍ਹਾਂ ਟਾਰਗੇਟ ਕਰਦੀ ਹੈ। ਇਹਨੇ ਸਾਨੂੰ ਰੇਪ ਦੀ ਜਿਹੜੀ ਗੱਲ ਕਹੀ ਆ, ਖਾਸ ਕਰਕੇ ਉਹ ਕੌਮ ਦੇ ਉੱਪਰ ਇਹਨੂੰ ਰੇਪ ਦੇ, ਉਹ ਕੌਮ ਬਾਰੇ ਇਹਨਾਂ ਰੇਪ ਦਾ ਇਲਜ਼ਾਮ ਲਾਇਆ ਜਿਹੜੀ ਕੌਮ ਨੇ ਗਜਨੀ ਤੋਂ ਹਿੰਦੁਸਤਾਨ ਦੀਆਂ ਕੁੜੀਆਂ ਛੁਡਾ ਕੇ ਲਿਆਤੀਆਂ ਹੋਣ। ਦੇਖੋ, ਜਿੱਥੇ ਦੇ ਹਰ ਪੱਖੋਂ ਦੇ ਹੋ ਕੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀ ਰੱਖਿਆ ਕੀਤੀ ਹੋਵੇ, ਸਾਡੀਆਂ ਬੇਸ਼ੱਕ ਕੋਈ ਹਿੰਦੂ ਭੈਣਾਂ ਹੋਣ, ਸਾਡੀਆਂ ਬੇਸ਼ੱਕ ਕੋਈ ਮੁਸਲਮਾਨ ਭੈਣਾਂ ਹੋਣ, ਬੇਸ਼ੱਕ ਕਿਸੇ ਹੋਰ ਧਰਮ ਦੀਆਂ ਭੈਣਾਂ ਹੋਣ, ਤਾਂ ਸਾਡੇ ਸਿੱਖਾਂ ਨੇ ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ ਨੇ, ਧੀ ਭੈਣ ਦੀ ਇੱਜ਼ਤ ਰੱਖੀ ਹੈ। ਤੇ ਸਾਡੇ ਧਰਮ ਦੇ ਵਿੱਚ ਛੋਟੀ ਸਾਡੀ ਧੀ, ਵੱਡੀ ਬਰਾਬਰ ਦੀ ਸਾਡੀ ਭੈਣ, ਇਹ ਤੋਂ ਵੱਡੀ ਸਾਡੀ ਮਾਂ। ਇਹ ਸਾਡੇ ਧਰਮ ਦੇ ਵਿੱਚ ਆ ਕਿ ਧੀ ਭੈਣ ਦੇ ਲਈ ਸਭ ਤੋਂ ਵੱਡਾ ਆਦਰ ਸਤਿਕਾਰ। ਇਹਨਾਂ ਨੇ ਉਸ ਕੌਮ ਦੇ ਉੱਪਰ ਜਿਹੜਾ ਰੇਪ ਦਾ ਇਲਜ਼ਾਮ ਲਾਇਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ, ਇਹਨਾਂ ਸਰਕਾਰਾਂ ਨੂੰ, ਜਿਹਨਾਂ ਲੀਡਰਾਂ ਨੂੰ ਬੇਨਤੀ ਹੈ ਵੀ ਇਕੱਲਾ ਬਸ ਵੋਟਾਂ ਲਈ ਨਾ ਬਟੋਰਨ ਲਈ ਆਇਆ ਕਰੋ, ਇਕੱਲਾ ਉਹੀ ਵੋਟਾਂ ਵੇਲੇ ਸਿਰਾਂ ਦੇ ਉੱਪਰ ਪੱਗਾਂ ਨਾ ਬੰਨਿਆ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ, ਹਾਂ, ਅਸੀਂ ਭਗਵੰਤ ਮਾਨ ਨੇ ਹੁਣ ਸਿਰ ਤੇ ਪੱਗ ਕਿਉਂ ਬੰਨੀ ਸੀਗੀ?
ਸਿੱਖਾਂ ਦੀਆਂ ਵੋਟਾਂ ਲੈਣ ਲਈ ਬੰਨੀ ਸੀ ਵੀ ਵੱਧ ਗਿਣਤੀ ਸਿੱਖਾਂ ਦੀ ਆ ਪੰਜਾਬ ਦੇ ਵਿੱਚ, ਹਨਾ। ਕੱਲਾ ਉਹੀ ਸਿਰ ਦੇ ਪੱਗਾਂ ਸਿਰ ਨਾ ਫਸਾਓ, ਤਾਂ ਸਿੱਖਾਂ ਦੀ ਜਿਹੜੀ ਕਿ ਨੁਮਾਇੰਦਗੀ ਕਰਕੇ ਦਿਖਾਓ, ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਕੇ ਦਿਖਾਓ ਕਿ ਸਿੱਖਾਂ ਨੂੰ ਕਿਸ ਪ੍ਰਕਾਰ ਜਿਹੜਾ ਕਿ ਟਾਰਗੇਟ ਕਰ ਰਹੇ ਨੇ, ਸਿੱਖਾਂ ਦਾ ਕਿਰਦਾਰ ਕਿਸ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਬਾਈ ਹਾਂ
ਖਾਸ ਕਰਕੇ ਸਾਡੀ ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ, ਤੁਸੀਂ ਇੱਕ ਚੀਜ਼ ਦੇਖੋ, ਸਾਡੇ ਪਿਛਲੇ ਦਿਨੀ ਸਰਦਾਰ ਡੱਲੇਵਾਲ ਸਾਹਿਬ, ਸਰਸਾ ਸਾਹਿਬ ਤੇ ਸਾਡੇ ਤਿੰਨ ਲੀਡਰ ਆਪਣਾ ਦਿੱਲੀ ਏਅਰਪੋਰਟ ਤੋਂ ਵੱਖ-ਵੱਖ ਥਾਵਾਂ ਤੇ ਜਾ ਰਹੇ ਸੀਗੇ।
ਹੂੰ ਹਾਂ
ਰੋਕਿਆ ਕਿਉਂ ਗਿਆ? ਸ੍ਰੀ ਸਾਹਿਬ ਪਾਈ ਹੋਈ ਸੀਗੀ।
ਹਾਂ
ਕੋਈ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਇਸ ਚੀਜ਼ ਤੇ? ਕੋਈ ਹੋਰਾਂ ਦਾ ਲੀਡਰਾਂ ਦਾ ਬਿਆਨ ਆਇਆ? ਤੁਸੀਂ ਦੇਖੋ, ਸ੍ਰੀ ਸਾਹਿਬ ਪਾਈ ਹੋਵੇ ਤੇ ਰੋਕਿਆ ਉਹਨੂੰ, ਸਿਰਾਂ ਨੂੰ ਸ੍ਰੀ ਸਾਹਿਬ ਕਰਕੇ ਜਾਵੇ, ਤਾਂ ਇਹਦਾ ਮਤਲਬ ਸਿੱਖਾਂ ਦਾ ਜਿਹੜਾ ਕਿ ਸਾਡੇ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਸਾਨੂੰ ਦਾਤ ਦਿੱਤੀ ਆ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਲੋਕ ਅੰਮ੍ਰਿਤ ਦੇ ਨਾਲ ਜੁੜਨਗੇ, ਕਿਵੇਂ ਅੰਮ੍ਰਿਤ ਛਕਣਗੇ?
ਹੂੰ ਹੂੰ
ਜਿਹੜਾ ਕਿ ਗਿੱਦੜਾਂ ਤੋਂ ਸਾਨੂੰ ਸ਼ੇਰ ਬਣਾਇਆ, ਹੈਨਾ, ਉਸ ਦੇ ਵਿੱਚ ਉਸ ਦੇ ਉੱਪਰ ਕੋਈ ਪੰਜਾਬ ਸਰਕਾਰ ਦਾ ਐਕਸ਼ਨ ਨਹੀਂ ਹੈਗਾ, ਪੰਜਾਬ ਦੇ ਮੁੱਖ ਮੰਤਰੀ ਦਾ ਨਹੀਂ ਹੈਗਾ ਵੀ ਸਾਡੇ ਉਹ ਏਅਰਪੋਰਟ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ ਵੀ ਸਾਡੇ ਸਿੱਖਾਂ ਨੂੰ ਇਹ ਕਿਉਂ ਕੀਤਾ ਜਾਂ ਕਿਉਂ ਰੋਕਿਆ ਗਿਆ।
ਹੂੰ ਹੂੰ ਹਾਂ
ਏਅਰਪੋਰਟ ਦੀ ਬਕਾਇਦਾ ਮਾਫੀ ਦੀ ਆਉਣੀ ਚਾਹੀਦੀ ਹੈ, ਤਾਂ ਸਾਨੂੰ ਥਾਂ ਥਾਂ ਤੇ ਰੋਕਿਆ ਜਾਊਗਾ।
ਹੂੰ
ਜੇਕਰ ਸਾਨੂੰ ਭਾਰਤ ਦੇ ਵਿੱਚ, ਜਿਹੜੇ ਭਾਰਤ ਦੇ ਵਿੱਚ ਅਸੀਂ ਦੇਸ਼ ਨੂੰ ਆਜ਼ਾਦ ਕਰਵਾਇਆ, ਸਾਨੂੰ ਉੱਥੇ ਹੀ ਸਾਡੀਆਂ ਪੱਗਾਂ ਨੂੰ, ਸਾਡੀਆਂ ਕਿਰਪਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਤਾਂ ਸਾਨੂੰ ਵਿਦੇਸ਼ੀ ਲੋਕਾਂ ਨੂੰ ਤਾਂ ਹੋਰਾਂ ਦੇਸ਼ਾਂ ਦੇ ਵਿੱਚ ਤਾਂ ਸਾਨੂੰ ਬੜਾ ਕਰਨਾ ਸੌਖਾ ਹੈ।
ਹੂੰ ਸਿਮਰਨਜੀਤ ਸਿੰਘ ਮਾਨ ਹੁਣਾਂ ਦਾ ਬਿਆਨ ਆਉਂਦਾ ਕੱਲ, ਉਹ ਬਹੁਤ ਚਰਚਾ 'ਚ ਹੈ।
ਬਹੁਤ ਸੋਹਣਾ ਬਿਆਨ ਆ ਇਹ। ਦੇਖੋ, ਇਹੋ ਜਿਹਿਆਂ ਨੂੰ ਐਵੇਂ ਸਬਕ ਸਿਖਾਉਣਾ, ਜਿਹੜੇ ਕੋਈ ਮਰਜ਼ੀ ਭਕਾਈ ਮਾਰੀ ਜਾਣ। ਦੇਖੋ, ਉਹਨਾਂ ਨੇ ਇਹ ਗੱਲ ਬਿਲਕੁਲ ਸਹੀ ਕਹੀ ਆ ਵੀ ਇਹਨੂੰ ਤਜਰਬਾ ਹੈ, ਇਹਨੂੰ ਪਤਾ ਹੈ, ਇਹਨੂੰ ਇਹੋ ਜਿਹੀਆਂ ਘਟਨਾਵਾਂ ਦਾ ਪਤਾ ਹੈ।
ਹੂੰ
ਇਹਦੇ ਨਾਲ ਮੈਂ ਤੁਹਾਨੂੰ ਦੱਸ ਤਾਂ ਦਿੱਤੇ ਵੀ ਇਹਨੇ ਬਿਸਤਰੇ ਜਿਹੜੇ ਗਰਮ ਕਰਦੀ ਰਹੀ ਹੈ, ਇਹ ਬਿਲਕੁਲ ਸਹੀ ਗੱਲ ਆ। ਇਹ ਜਿਹੀ ਜਿਹੜੀ ਚਾਵਲ ਜਨਾਨੀ ਆ, ਸਾਡੇ ਨੂੰ ਟਾਰਗੇਟ ਕਰਦੀ ਆ ਸਭ ਤੋਂ ਪਹਿਲਾਂ। ਜੇ ਕੋਈ ਮਾਨ ਸਾਹਿਬ ਨੂੰ ਇਹ ਗੱਲ ਕਹੂਗਾ ਵੀ ਇਸ ਤੇ ਬਿਆਨ ਤੇ ਕੋਈ ਮਾਫੀ ਮੰਗਣ, ਇਹ ਮੰਗਣ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਕੰਗਣਾ ਨੂੰ ਕਿਹੜਾ ਮਾਫੀ ਮੰਗਾਉਂਦਾ?
ਹੂੰ
ਦੱਸੋ ਸਾਡੀ ਇੱਕ ਵੀ ਕੋਈ ਇਹੋ ਜਿਹੀ ਘਟਨਾਵਾਂ ਕਿਸਾਨੀ ਅੰਦੋਲਨ ਦੀ ਲਿਆ ਕੇ ਤੁਸੀਂ ਸਾਡੇ ਸਾਹਮਣੇ ਰੱਖੋ ਵੀ ਅਸੀਂ ਕੋਈ ਉੱਥੇ ਇਹੋ ਜਿਹੀ ਇੱਕ ਵੀ ਘਟਨਾ ਵਾਪਰੀ ਹੋਵੇ।
ਹੂੰ ਹੂੰ ਹੂੰ
ਅਸੀਂ ਤਾਂ ਸੰਗਾ ਦਿੱਲੀ ਦੀਆਂ ਸਾਡੀਆਂ ਬੱਚੀਆਂ ਨੂੰ, ਧੀਆਂ ਭੈਣਾਂ ਨੂੰ, ਅਸੀਂ ਤਾਂ ਉੱਥੇ ਇਹੋ ਜਿਹਾ, ਅਸੀਂ ਤਾਂ ਲੰਗਰ ਵਰਤਾ ਕੇ ਆਏ, ਅਸੀਂ ਤਾਂ ਰੱਖਿਆ ਕਰਕੇ ਆਏ। ਕਿੰਨੀਆਂ ਸਾਡੀਆਂ ਤੁਸੀਂ ਦੇਖਿਆ ਵੀਡੀਓ ਆਈਆਂ ਨੇਗੀਆਂ ਸਾਡੀਆਂ ਜਿਹੜੀਆਂ ਕਿ ਉੱਥੇ ਦਿੱਲੀ ਦੀਆਂ ਲੋਕਲ ਕੁੜੀਆਂ ਸਾਡੀਆਂ ਭੈਣਾਂ ਆ ਜਾਂਦੀਆਂ ਸੀਗੀਆਂ ਉੱਥੇ, ਕਿਵੇਂ ਉਹ ਕਹਿੰਦੇ ਸਾਨੂੰ ਤਾਂ ਐਂ ਮਹਿਸੂਸ ਹੋ ਰਿਹਾ ਵੀ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਰਿਸ਼ਤੇ ਨਾਤੇ ਹੁੰਦੇ ਕੀ ਨੇਗੇ।
ਹੂੰ
ਇਹ ਸਿੱਖਾਂ ਤੋਂ ਸਾਨੂੰ, ਪੰਜਾਬੀਆਂ ਤੋਂ ਸਿੱਖਣ ਨੂੰ ਮਿਲਿਆ ਵੀ ਕੀ ਹੁੰਦਾ, ਵੀ ਭਰਾਵਾਂ ਦਾ, ਪਿਓ ਦਾ ਕੀ ਕਿਰਦਾਰ ਹੁੰਦਾ।
ਹੂੰ
ਉਹ ਤਾਂ ਕੁੜੀਆਂ ਦੇ ਵੀਡੀਓ ਪਈਆਂ ਉੱਥੇ, ਇਹ ਸਾਨੂੰ ਇਹੋ ਜਿਹਾ ਇਲਜ਼ਾਮ ਲਾਇਆ। ਇਸ ਕਰਕੇ ਵੀਰੋ, ਸਾਨੂੰ ਸਾਰਿਆਂ ਨੂੰ ਬੇਨਤੀ ਹੈ, ਇਹ ਗੱਲ ਨੌਜਵਾਨਾਂ ਨੂੰ ਬੇਨਤੀ ਹੈ ਵੀ ਕੱਲਾ ਭਰਾਵੋ ਆਹਾ ਇੰਨਾ ਤਿੱਕਰ ਨਾ ਸੀਮਤ ਰਹਿ ਜਾਓ, ਇਹ ਆਪਣਾ ਥੱਲੇ ਮੰਜੇ ਥੱਲੇ ਸੋਟੀ ਮਾਰ ਲਿਓ ਵੀ ਕਿਵੇਂ ਸਾਡੀ ਸਿੱਖਾਂ ਦੀ, ਕਿਵੇਂ ਸਾਡੀ ਪੰਜਾਬੀਆਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਬਾਈ ਬਹੁਤ ਵੱਡੇ ਇਲਜ਼ਾਮ ਨੇ ਜਿਹੜੇ ਤੁਸੀਂ ਲਾਏ ਕੰਗਣਾ ਤੇ ਕਿ ਕੰਗਣਾ ਚੰਡੀਗੜ੍ਹ ਰਹੀ ਆ।
ਬਿਲਕੁਲ ਦੇਖੋ, ਬਿਲਕੁਲ ਦੇਖੋ, ਇਹ ਪੁੱਛ ਲਓ, ਵੀਡੀਓ ਪਈਆਂ ਨੇ ਇੱਥੇ ਚੰਡੀਗੜ੍ਹ ਨੇ ਕਿੰਨੀਆਂ ਇਹਦੀ ਵੀਡੀਓ ਆਈਆਂ ਨੇ, ਕਿੰਨੇ ਮੈਂ ਪੰਜਾਬ ਦੇ ਮੁੰਡਿਆਂ ਨਾਲ ਰਹਿੰਦੀ ਰਹੀ ਹਾਂ।
ਹੂੰ
ਇਹਦੀਆਂ ਵੀਡੀਓ ਨਹੀਂ ਤੇ ਆਪਦੀਆਂ ਵੀਡੀਓ ਨੇ ਇੱਥੇ ਸਾਨੂੰ ਬਥੇਰੇ ਸਾਡੇ ਸਰਕਲ ਦੇ ਵਿੱਚ ਜਾਣਦੇ ਨੇਗੇ। ਮੈਂ ਇੱਥੋਂ ਜਦੋਂ ਅਸੀਂ 10ਵੀਂ 12ਵੀਂ 11ਵੀਂ ਕੀਤੀ ਹੈ, 12ਵੀਂ ਕੀਤੀ ਹੈ, ਹੁਣ ਉਦੋਂ ਅਸੀਂ ਇੱਥੇ ਆਉਣ ਲੱਗ ਗਏ ਸੀਗੇ।
ਹੂੰ
ਅਸੀਂ ਕਿਹੜਾ ਇੱਥੋਂ ਅੱਜ ਦੇ ਆਉਣੇ ਆ, ਅੱਜ ਆਪਾਂ ਹੁਣ ਮੋਹਾਲੀ 'ਚ ਹੀ ਬੈਠੇ ਹਾਂ ਇੱਥੇ। ਮੈਂ ਅੱਜ ਮੈਨੂੰ ਹਾਈ ਕੋਰਟ ਕੰਮ ਸੀਗਾ, ਮੈਂ ਚੱਲਿਆ, ਤੁਸੀਂ ਕਹਿੰਦੇ ਆਪਾਂ ਗੱਲਬਾਤ ਕਰਨੀ।
ਹੂੰ
ਮੈਨੂੰ ਸਾਰਿਆਂ ਦਾ ਇਹਨਾਂ ਦਾ ਪਤਾ ਹੀ ਹੈ। ਇਲਜ਼ਾਮ ਨੂੰ ਕੀ, ਇਹਦਾ ਸਭ ਨੂੰ ਪਤਾ ਹੀ ਹੈ। ਰਿਤਿਕ ਰੋਸ਼ਨ ਦੇ ਉੱਪਰ ਕਿੰਨਾ ਦਾ ਇਹਨਾਂ ਨੇ ਕਿੰਨਾ ਦਾ ਪਤਾ ਨੇ ਇਹੋ ਜਿਹੇ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਜਿਹੜਾ ਉਹ ਵੀ ਮੇਰੇ ਨਾਲ ਸ਼ੋਸ਼ਣ ਕੀਤਾ ਇਹਨੇ, ਇਹ ਤਾਂ ਆਪਦੀਆਂ ਵੀਡੀਓ ਨੇ।
ਹਾਂ ਹਾਂ
ਜਿਹੜਾ ਸਿਮਰਜੀਤ ਮਾਨ ਸਾਹਿਬ ਆਪਣੇ ਗੱਲ ਕਹਿ ਰਹੇ ਨੇ, ਤਾਂ ਆਪਦੀਆਂ ਸਟੇਟਮੈਂਟਾਂ ਨੇਗੀਆਂ।
ਹਾਂ
ਵੀ ਮੇਰੇ ਨਾਲ ਸ਼ੋਸ਼ਣ ਹੋਇਆ, ਮੇਰੇ ਨਾਲ ਇਹ ਸ਼ੋਸ਼ਣ, ਤੇਰੇ ਨਾਲ ਹੀ ਸ਼ੋਸ਼ਣ ਹੋ ਜਾਊਗਾ। ਸ਼ੋਸ਼ਣ ਤੇ ਕਰਵਾਇਆ ਤਾਂ ਤੇਰੇ ਨਾਲ ਸ਼ੋਸ਼ਣ ਜਾ ਕੇ ਹੋਇਆ।
ਹਾਂ
ਤੁਸੀਂ ਦੇਖੋ ਰੇਪ ਹੋਇਆ, ਰੇਪ ਕਿਹਨੂੰ ਕਹਿੰਦੇ ਨੇਗੇ?
ਹਾਂ
ਰੇਪ ਹੋਇਆ ਆਪਣੇ ਕੋਲਕਾਤਾ ਦੇ ਵਿੱਚ ਹੋਇਆ, ਇਹ ਰੇਪ ਆ।
ਹੂੰ ਹੂੰ
ਦੇਖੋ ਇਹ ਅਸੀਂ ਕਹਿਣਾ ਵੀ ਇਹ ਬੰਦੇ ਨੂੰ ਫਾਂਸੀ ਦੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ।
ਹਾਂ
ਦੇਖੋ ਕੁੜੀ ਨੇ ਤੜਫ ਤੜਫ ਕੇ ਉਹਨਾਂ ਨੇ ਮਾਰੀ ਆ ਕੁੜੀ।
ਹੂੰ
ਤੁਸੀਂ ਫਰਜ਼ ਕਰੋ ਤੁਹਾਨੂੰ ਕੋਈ ਟੱਚ ਕਰਦਾ, ਤੁਸੀਂ ਉਹਦੇ ਲੱਤ ਮਾਰੋਗੇ, ਬਾਂਹ ਮਾਰੋਗੇ। ਹੁਣ ਇਹ ਕੁੜੀ ਦੇ ਨਾਲ ਕਿੰਨੀ ਦਰਿੰਦਗੀ ਭਰੇ ਹਾਲਾਤ ਹੋਏ ਨੇ, ਇਹਨੂੰ ਕਹਿੰਦੇ ਨੇ ਰੇਪ।
ਹੂੰ ਹੂੰ ਹੂੰ
ਕਰਕੇ ਪਹਿਲਾਂ ਬਿਸਤਰੇ ਗਰਮ, ਬਾਅਦ ਚ ਕਹਿੰਦੇ ਨੇ ਸਾਡਾ ਰੇਪ ਹੋਇਆ।
ਹੂੰ
ਇਹ ਜਿਹੀਆਂ ਜਿਹੜੀਆਂ ਇਹਨਾਂ ਨੇ ਇਹ ਜਿਹੜੀ ਪਿਰਤ ਪਾਈ ਹੋਈ ਹੈ ਇਹਨਾਂ ਨੇ ਸਾਡੀਆਂ, ਅਸੀਂ ਕਹਿੰਦੇ ਹਾਂ ਸਭ ਤੋਂ ਵੱਧ ਪ੍ਰੋਟੈਸਟ ਪੰਜਾਬ ਦੇ ਵਿੱਚ ਹੋਏ ਨੇ ਕਲਕੱਤਾ ਵਾਲੀ ਕੁੜੀ ਲਈ, ਸਾਡੀਆਂ ਧੀਆਂ ਭੈਣਾਂ ਦੀ ਰੱਖਿਆ ਲਈ ਪੰਜਾਬੀ ਮੂਹਰੇ ਨੇ।
ਹਾਂ
ਸਾਡਾ ਇੱਥੇ ਕਿਤੇ ਹੋ ਕੇ ਦਿਖਾਵੇ ਕੁਛ ਕੋਈ ਪੰਜਾਬ ਦੇ ਵਿੱਚ ਸਿੱਖਾਂ ਦੇ ਵੱਲੋਂ ਇਹੋ ਜਿਹੀ ਘਟਨਾਵਾਂ ਤਾਂ ਸੁਣੀ ਆ, ਘਟਨਾ ਤਾਂ ਕੋਈ ਰੇਪ ਵਾਲੇ ਸੁਣੀ ਆ ਤਾਂ ਸੁਣੀ ਇਹੋ ਜਿਹੀ ਗੱਲ ਆ?
ਨਹੀਂ। ਹਾਂ
ਬਾਹਰ ਕਿੰਨੇ ਸੂਬਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰੀ ਜਾਂਦੀਆਂ ਨੇਗੀਆਂ, ਸੁਣੀ ਹੈ?
ਹੂੰ
ਪੰਜਾਬੀਆਂ ਨੂੰ ਪਤਾ ਵੀ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਕੀ ਹੁੰਦੀ ਹੈ। ਅਸੀਂ ਤਾਂ ਹੋਰਾਂ ਲਈ ਰੱਖਿਆ ਲਈ ਮਰਦੇ ਹਾਂ, ਇਹ ਚੀਜ਼ ਹੈ।
ਹੂੰ
ਇਸ ਕਰਕੇ ਮੇਰੇ ਤਾਂ ਇਹੀ ਬੇਨਤੀ ਆ, ਪਹਿਲੀ ਤਾਂ ਗੱਲ ਮੇਰੀ ਇਹ ਆ ਕਿ ਪੰਜਾਬ ਦਾ ਮੁੱਖ ਮੰਤਰੀ ਪੂਰਾ ਸਖਤ ਐਕਸ਼ਨ ਖਿਲਾਫ ਰਵੇ।
ਕੰਗਣਾ ਤਾਂ ਕਹਿੰਦੀ ਕਿ ਹੁਣ ਪੰਜਾਬੀ ਹਾਂ
ਜਿੰਨੀਆਂ ਆਪੋਜੀਸ਼ਨ ਆ, ਕਾਂਗਰਸ ਵਾਲੇ ਰਾਜੇ ਵੜਿੰਗ ਵਰਗੇ ਡਰਾਮੇ ਕਰੀ ਜਾਂਦੇ ਨੇ ਇਕੱਲੇ, ਰਾਜੇ ਵੜਿੰਗ ਵਰਗੇ ਡਰਾਮੇ ਤੱਕ ਹੀ ਸੀਮਿਤ ਨੇਗੇ।
ਹਾਂ ਹੂੰ
ਦੇਖੋ ਜੀ ਐਮਰਜੈਂਸੀ ਫਿਲਮ ਆਈ ਹੁਣ, ਤੂੰ ਸਮਾਰ ਕੇ ਕੁਝ ਵੱਡਾ ਐਕਸ਼ਨ ਕੋਈ ਉਹਨਾਂ ਦੇ ਖਿਲਾਫ ਕੋਈ ਵੱਢ ਕੇ ਤਾਂ ਦਿਖਾ।
ਹਾਂ
ਤੁਸੀਂ ਇਹ ਐਕਸ਼ਨ ਵਿੱਢੋ ਭਾਜਪਾ ਦੇ ਖਿਲਾਫ, ਇਹਦੀ ਮੈਂਬਰਸ਼ਿਪ ਇਹਨੂੰ ਖਾਰਜ ਕਰੋ, ਇਹਨੂੰ ਇਹਦੇ ਬਣਦੀ ਜਿਹੜੀ ਕਿ ਆਪਣਾ ਮੈਂ ਕਹਿੰਦਾ ਤੇ ਧਾਰਾ ਵੀ ਲੱਗਣੀ ਚਾਹੀਦੀ ਬਣਦੀ ਜਿਹੜੀ ਕਿ ਸਾਨੂੰ ਬਦਨਾਮ ਕੀਤਾ, ਸਾਡੇ ਧਰਮ ਨੂੰ ਟਾਰਗੇਟ ਕੀਤਾ ਹੈ।
ਹਾਂ ਹਾਂ
ਇਹ ਚੀਜ਼ ਹੋਣੀ ਚਾਹੀਦੀ ਹੈ।
ਬਈ ਕੰਗਣਾ ਕਹਿੰਦੀ ਕਿ ਮੈਂ ਪੰਜਾਬ ਦੇ ਵਿੱਚੋਂ ਮੈਨੂੰ ਰੇਪ ਦੀਆਂ ਧਮਕੀਆਂ ਮਿਲਦੀਆਂ ਨੇ, ਕਹਿੰਦੀ ਜਦੋਂ ਮੈਂ ਪੰਜਾਬ ਦੇ ਬਾਰੇ ਬੋਲਦੀ ਹਾਂ ਕਹਿੰਦੀ ਧਮਕੀਆਂ ਮਿਲਣੀਆਂ ਸ਼ੁਰੂ ਹੋ
ਪਰ ਪੰਜਾਬ ਬਾਰੇ ਤੂੰ ਬੋਲਦੀ ਕੀ ਆ? ਪੰਜਾਬ ਬਾਰੇ ਬਕਵਾਸ ਕੀ ਮਾਰਦੀ ਆ? ਐਡੇ ਠੀਕ ਆ ਨਾ ਗੱਲ, ਐਡੇ ਸਾਡੇ ਕਿਰਦਾਰ ਨਹੀਂ ਡਿੱਗੇ ਕਿ ਤੇਰੀ ਵਰਗੀ ਦੀ ਚਾਵਲ ਦੇ ਵਿੱਚ, ਠੀਕ ਆ, ਤੇਰੇ ਵਰਗੀ ਗੰਦੀ ਨਾਲੀ ਦੇ ਵਿੱਚ ਅਸੀਂ ਸਾਡਾ ਕੋਈ ਪੰਜਾਬ ਦਾ ਕੋਈ ਇਹੋ ਜਿਹਾ ਕੁਝ ਕਰੂਗਾ, ਠੀਕ ਆ ਨਾ ਗੱਲ।
ਹੂੰ
ਸਾਡੇ ਐਡੇ ਪੰਜਾਬੀਆਂ ਦੇ ਕਿਰਦਾਰ ਨਹੀਂ ਡਿੱਗੇ, ਤੇਰੇ ਵਰਗੇ ਗੰਦ ਦੇ ਵਿੱਚ ਅਸੀਂ ਜੇ ਡਿੱਗਾਂਗੇ, ਜੇ ਅਸੀਂ ਗੰਦ 'ਚ ਰੋੜਾ ਮਾਰਾਂਗੇ, ਛਿੱਟੇ ਸਾਡੇ ਤੇ ਆਪਦੇ ਹੀ ਪੈਣਗੇ, ਸਾਨੂੰ ਇਹ ਚੀਜ਼ ਦਾ ਪਤਾ ਹੈ, ਹਨਾ।
ਹੂੰ
ਤੇ ਪੰਜਾਬ ਦੀ ਤੈਨੂੰ ਵੀ ਇਸ ਚੀਜ਼ ਦਾ ਪਤਾ ਹੈ, ਨਹੀਂ ਤੇਰੇ ਵੀ ਅੱਜ ਨੂੰ ਬੁਰਕਾ ਪਾਇਆ ਹੁੰਦਾ, ਤੇਰੇ ਵੀ ਅੱਜ ਨੂੰ, ਠੀਕ ਆ ਨਾ ਗੱਲ, ਜੇਕਰ ਪੰਜਾਬੀ ਐਡੀਆਂ ਵੱਡੀਆਂ ਕੁਰਬਾਨੀਆਂ ਨਾ ਦਿੰਦੇ ਤਾਂ ਤੂੰ ਵੀ ਉਸ ਦੇ ਵਿੱਚ ਹੀ ਹੋਣਾ ਸੀਗਾ, ਨਹੀਂ ਤੇਰੀ ਵੀ ਜਾ ਕੇ ਕਿਤੇ ਗਜ਼ਨੀ ਬੋਲੀ ਲੱਗਦੀ ਹੁੰਦੀ ਜੇਕਰ ਇਹ ਮੁਗਲਾਂ ਦੀ ਜੜ ਨਾ ਪੱਟੀ ਹੁੰਦੀ, ਜੇਕਰ ਅਸੀਂ ਆਹ ਆਜ਼ਾਦੀ ਨਾ ਲੈ ਕੇ ਦਿੱਤੀ ਹੁੰਦੀ।
ਹੂੰ
ਜਿਹੜੀ ਤੂੰ ਇਹ ਗੱਲਾਂ ਕਹਿਣੀ ਹੈ ਨਾ ਸਿੱਖਾਂ ਦੇ ਲਈ ਇੰਨੀ ਪ੍ਰਤੀ ਇਹਦੇ ਜ਼ਹਿਰ ਆ ਨਾ ਬਹੁਤ ਜ਼ਿਆਦਾ ਇਹ ਜਨਾਨੀ ਦੇ।
ਹੂੰ
ਜੇਕਰ ਅਸੀਂ ਹੁਣ ਨਾ ਅਸੀਂ ਉੱਠੇ, ਅਸੀਂ ਹੁਣ ਨਾ ਜਾਗੇ, ਗੱਲ ਇਹ ਆ ਬਾਈ ਕਿ ਇਹ ਜਿਹੀ ਫਿਰ ਹੋਰ ਕੋਈ ਉੱਠੂਗੀ, ਇਹ ਜਿਹੀ ਕੋਈ ਹੋਰ ਉੱਠੂ, ਇਹੋ ਜਿਹੇ ਬੰਦੇ ਹੋਰ ਉੱਠਣਗੇ।
ਹੂੰ ਹਾਂ
ਸਾਨੂੰ ਜੇਕਰ ਅਸੀਂ ਸਖਤ ਐਕਸ਼ਨ ਨਾ ਇਹਦੇ ਖਿਲਾਫ ਕੀਤਾ ਤਾਂ ਹੋਰ ਉੱਠਣਗੀਆਂ ਇਹੋ ਜਿਹੀਆਂ, ਹਨਾ।
ਹੂੰ
ਇਹ ਚੀਜ਼ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਸੈਂਟਰ ਦੀ ਸਰਕਾਰ ਸਾਡੀ ਦੁਸ਼ਮਣ ਹੈਗੀ ਆ, ਚਾਹੇ ਉਹ ਕਾਂਗਰਸ ਦੀ ਹੋਵੇ ਚਾਹੇ ਉਹ ਭਾਜਪਾ ਦੀ ਹੋਵੇ, ਪਰ ਗੱਲ ਇਉਂ ਆ ਵੀ ਜਿਹੜੀ ਸਾਡੀ ਨੁਮਾਇੰਦਗੀ ਕਰਦੇ ਨੇ ਉਹ ਸਾਡੇ ਲਈ ਕਿੱਥੇ ਕਿੱਥੇ ਸਟੈਂਡ ਲੈ ਰਹੇ ਨੇ, ਇਹ ਉਹਨਾਂ ਦੀ ਗੱਲ ਬਣਦੀ।
ਹੂੰ ਬਿਲਕੁਲ। ਸੋ ਜ਼ਰੂਰ ਹੈ, ਭਾਨਾ ਸਿੱਧੂ ਸਾਡੇ ਨਾਲ ਮੌਜੂਦ ਸੀ, ਗੱਲਬਾਤ ਕਰ ਰਹੇ ਸੀ ਕੰਗਨਾ ਰਣੌਤ ਨੂੰ ਲੈ ਕੇ। ਬਹੁਤ ਵੱਡੀਆਂ ਟਿੱਪਣੀਆਂ ਰਹੀਆਂ ਕਿ ਕੰਗਨਾ ਰਣੌਤ ਜਦੋਂ ਚੰਡੀਗੜ੍ਹ ਆਉਂਦੀ ਇੱਥੇ ਬਹੁਤ ਕੁਝ ਕਰਕੇ ਗਈ ਹੈ। ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਬਿਆਨ ਦੇ ਨਾਲ ਸਹਿਮਤੀ ਜਤਾਈ ਹੈ ਭਾਨਾ ਸਿੱਧੂ ਹੁਣਾਂ ਨੇ, ਕਿਹਾ ਕਿ ਪੰਜਾਬ ਦੇ ਖਿਲਾਫ ਇਹਨਾਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦੀ ਅੱਗ ਹੈ ਜਿਸ ਅੱਗ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ।